ਆਨ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਅਸਲੀਲਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐ ਮੈਂ ਗੱਲ ਪਰਸੋਂ ਹੀ ਕਹਿ ਦਿੱਤੀ ਸੀਗੀ ਕਿ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨੰਗੇ ਹੋ ਕੇ ਨੱਚਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਉਹਦੇ ਲਾਤੇ ਅੱਗੇ 6 ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਹੈ ਐ ਉਹਦੇ ਆਲੇ-ਦਾਲੇ ਪੁਲਿਸ ਬਿਠਾਤੀ ਵੀਰ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ ਬਣਦਾ ਸੀ ਪ੍ਰਸ਼ਾਸਨ ਦਾ ਫਰਜ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂਂਟਾ ਖਾਤਾ ਖੂਤਾ ਕਰ ਬੰਦ ਡਿਲੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੇ ਜਿਹੇ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਨੰਗੀਆਂ ਹੋ ਕੇ ਨੱਚੋ ਜੋ ਮਰਜੀ ਗੰਦ ਪਾਓ ਜੋ ਲਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਖੜੀ ਐ ਮੰਨ ਕੇ ਭਾਂਸਿਆ ਤੈਨੂੰ ਉਧਰ ਮੁਕਸਰ ਦੇ ਵਿੱਚ ਸ਼ਰੇਆਮ ਗੁੰਡਾ ਕਰਦੀ ਹੋਈ ਆਪਣੇ ਆਪ ਨੂੰ ਅਖੌਤੀ ਸਿਫਸਨ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ ਅੱਜ 10 ਦਿਨ ਹੋ ਗਏ ਕੱਟਣਾ ਹੋਈ ਨੂੰ ਹਰਜੇਸ਼ ਗਰਗ ਕੋਈ ਪ੍ਰਧਾਨ ਐ ਸਿਫਸਨ ਦਾ ਮੁਕਸਰ ਦਾ ਬੰਦਾ ਨਹੀਂ ਫੜਿਆ ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ ਉਲਟੇ ਫੜਕੀ ਨੇ ਲੈ ਬੰਦੇ ਜਿਹੜੇ ਬੰਦੇ ਉੱਥੇ ਕੱਲ੍ਹ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕਲੇ ਪੁਲਿਸ ਨੇ ਉਸ ਬੰਦੇ ਨੂੰ ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ ਤੇ ਉਹ ਕੋਈ ਇੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉਥੇ ਧਰਨਾ ਲਾਇਆ ਹੋਇਆ ਸੀਗਾ ਦੇਖੋ ਹੱਦ ਹੋ ਗਈ ਆ ਜਿਹੜਾ ਤੇ ਗੁੰਡਾਗਰਦੀ ਕਰ ਰਿਹਾ ਨੰਗਾ ਨਾਚ ਰੱਖ ਰਿਹਾ ਨੱਚ ਰਿਹਾ ਹੈ ਅਸ਼ਲੀਲਤਾ ਫਲਾ ਰਿਹਾ ਹੈ ਉਹਨਾਂ ਨੂੰ ਸਕੋਰਟੀਆਂ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰਦੇ ਆ ਰੌਲਾ ਪਾਉਂਦੇ ਆ ਚੱਕ ਕੇ ਜੇਲਾ ਸਿੱਟੇ ਜਾ ਰਹੇ ਆ ਜਿਉਂ ਉਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ ਇਹ ਲਾਤ ਵਾਂਗੇ ਖੜੇ ਪੰਜਾਬ ਦੇ ਆ ਹੁਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਸਲੀਵਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐ ਮੈਂ ਗੱਲ ਪਰਸੋਂ ਹੀ ਕਹੇਦੀ ਸੀ ਕਿ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨਗੇ ਹੋ ਕੇ ਨੱਚਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਮ 6 ਗਨਮੈਨ ਉਹਦੇ ਲਾਤੇ ਅੱਗੇ 6 ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਹੈ ਐ ਉਹਦੇ ਆਲੇ-ਦਾਲੇ ਪੁਲਿਸ ਬਿਠਾਤੀ ਵੀਰ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ ਬਣਦਾ ਸੀ ਪ੍ਰਸ਼ਾਸਨ ਦਾ ਫਰਜ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂਂਟਾ ਖਾਤਾ ਖੂਤਾ ਕਰ ਬੰਦ ਡਿਲੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੇ ਜਿਹੇ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਨੰਗੀਆਂ ਹੋ ਕੇ ਨੱਚੋ ਜੋ ਮਰਜੀ ਗੰਦ ਪਾਓ ਜੋ ਲਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਖੜੀ ਹੈ ਮੰਨ ਕੇ ਭਾਂਸਿਆ ਤੈਨੂੰ ਉਧਰ ਮੁਕਸਰ ਦੇ ਵਿੱਚ ਛਰੇ ਆਮ ਗੁੰਡਾ ਕਰਦੀ ਹੋਈ ਆਪਣੇ ਆਪ ਨੂੰ ਅਖੌਤੀ ਸਿਵਸਨ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ ਆ 10 ਦਿਨ ਹੋ ਗਿਆ ਕਟਨਾ ਹੋਈ ਨੂੰ ਹਰਜੇਸ਼ ਗਰਗ ਕੋਈ ਪ੍ਰਧਾਨ ਹੈ ਸਿਵਸਨ ਦਾ ਮੁਕਸਰ ਦਾ ਬੰਦਾ ਨਹੀਂ ਫੜਿਆ ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ ਉਲਟੇ ਫੜ ਕੀ ਨੇ ਲੈ ਬੰਦੇ ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ ਉਸ ਬੰਦੇ ਨੂੰ ਰਜੇਸ ਗਰ ਨੂੰ ਵੀ ਸਿਕਿਉਰਟੀ ਮਿਲੀ ਹੋਈ ਹੈ ਤੇ ਉਹ ਕੋਈ ਉੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ ਉਹਨੂੰ ਸਿਕਿਉਰਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਹੋਇਆ ਸੀਗਾ ਦੇਖੋ ਹੱਦ ਹੋ ਗਈ ਆ ਜਿਹੜਾ ਉਹ ਗੁੰਡਾ ਕਰਦੀ ਕਰ ਰਿਹਾ ਨੰਗਾ ਨਾਚ ਰੱਖ ਰਿਹਾ ਨੱਚ ਰਿਹਾ ਅਸ਼ਲੀਲਤਾ ਫਲਾ ਰਿਹਾ ਉਹਨਾਂ ਨੂੰ ਸਕੌਟਿੰਗ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰਦੇ ਆ ਰੌਲਾ ਪਾਉਂਦੇ ਆ ਚੱਕ ਕੇ ਜੇਲਾ ਸਿੱਟੇ ਜਾ ਰਹੇ ਆ ਜ ਉਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ ਇਹ ਹਾਲਾਤ ਬਣੇ ਖੜੇ ਪੰਜਾਬ ਦੇ